ਆ ਜਾਓ ਭਾਈ ਨੇ ਭਾਈ ਭਾਈ ਅੱਗੇ ਲੱਗਾ।
ਗੱਡੀਆਂ ਮਗਰ ਲਈ ਜਾਓ।
ਸਾਲੂ ਭਾ, ਇੱਕ ਮਿੰਟ ਆ ਰਿਹਾ।
ਸਾਰੇ ਸਾਡੇ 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 ਪ੍ਰਧਾਨ ਜੀ। ਇੱਧਰ ਆਓ, ਚਲੋ ਜੀ ਸਰ।
ਸਾਹਮਣੇ, ਸਾਹਮਣੇ, ਸਾਹਮਣੇ। ਓਕੇ।
ਬੋਲੇ ਸੋਨਿਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਰਜੀਤ ਸਿੰਘ ਜੀ ਸਮੁੰਦਰੀ, ਸਰਜੀਤ ਸਿੰਘ ਜੀ ਸਮੁੰਦਰੀ ਜਿੰਦਾਬਾਦ। ਅਮਰਪਾਲ ਸਿੰਘ ਜੀ ਬਾਨੀ ਜਿੰਦਾਬਾਦ। ਅਮਰਪਾਲ ਸਿੰਘ ਜੀ ਬਾਨੀ ਜਿੰਦਾਬਾਦ।
ਇਹ ਸਾਰੇ ਇਲਾਕੇ 'ਚ ਅੱਜ ਬੋਨੀ ਅਜਨਾਲੇ ਨੇ, ਮੇਰੇ ਨਾਲ ਮੇਰਾ ਛੋਟਾ ਵੀਰ ਹੈ, ਇਹਨੇ ਰੋਡ ਸ਼ੋਅ ਆਰਗੇਨਾਈਜ਼ ਕੀਤਾ। ਇੱਥੋਂ ਦੇ ਇਤਿਹਾਸਕ ਗੁਰਦੁਆਰਿਆਂ 'ਚ ਮੱਥਾ ਟੇਕਣ ਦਾ ਮੌਕਾ ਮਿਲਿਆ, ਮੰਦਰ 'ਚ ਵੀ, ਅਤੇ ਨਾਲ ਇੱਥੋਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਬਾਰੇ ਵੀ ਵਿਸਤਾਰ 'ਚ ਗੱਲਬਾਤ ਹੋਈ। ਅਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਬਾਰੇ ਜਿਹੜਾ ਏਜੰਡਾ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਆ, ਉਹ ਐਤਕਾਂ ਅਜਨਾਲਾ ਹਲਕਾ ਅਤੇ ਰਮਦਾਸ ਦੇਖ ਕੇ ਪੂਰਾ ਯਕੀਨ ਹੋਇਆ ਕਿ ਇੱਥੇ ਡਿਵੈਲਪਮੈਂਟ ਬਹੁਤ ਘੱਟ ਹੋਈ ਹੈ ਔਰ ਕਈ ਚੀਜ਼ਾਂ 'ਚ ਕਈ ਮਸਲੇ ਨੇ ਜਿਹੜੇ ਰਿਜ਼ੋਲਵ ਕਰਨ ਵਾਲੇ ਨੇ ਔਰ ਹੋ ਸਕਦੇ ਨੇ। ਮੈਨੂੰ ਤਾਂ ਇਹੋ ਹੀ ਲੱਗਾ ਕਿ ਇੱਥੇ ਕੋਈ ਸਟੇਟ ਗਵਰਨਮੈਂਟ ਨੇ ਅਤੇ ਜਿਹੜੇ ਇਸ ਵੇਲੇ ਐਮ ਪੀ ਨੇ ਜ਼ਿਆਦਾ ਇੰਟਰਸਟ ਨਹੀਂ ਸ਼ੋਅ ਕੀਤਾ, ਕਿਉਂਕਿ ਪਿਛਲੇ ਸੱਤ ਸਾਲ ਤੋਂ ਉਹ ਐਮ ਪੀ ਨੇ ਅਤੇ ਇੱਥੋਂ ਦੀ ਹਾਲਤ ਤੁਸੀਂ ਆਪ ਹੀ ਦੇਖ ਲਓ। ਸੋ ਪਰ ਸਭ ਤੋਂ ਪਹਿਲਾਂ ਮੈਂ ਇੱਥੋਂ ਦੇ ਇਤਿਹਾਸਿਕ ਗੁਰਦੁਆਰਿਆਂ ਦਾ ਮੱਥਾ ਟੇਕਣ ਦਾ ਮੌਕਾ ਮਿਲਿਆ, ਜਿਹੜਾ ਮੈਂ ਕਾਫੀ ਸਾਲ ਪਹਿਲਾਂ ਆਪਣੇ ਬਜ਼ੁਰਗਾਂ ਨਾਲ ਆਇਆ ਹਾਂ। ਇੱਕ ਹੋਰ ਗੱਲ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਪਰਿਵਾਰ ਦਾ ਇਸ ਇਲਾਕੇ ਨਾਲ ਬੜਾ ਪੁਰਾਣਾ ਸੰਬੰਧ ਹੈ। ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਕਈ ਮੋਰਚੇ ਇੱਥੇ ਹੋਏ ਅਤੇ ਇੱਥੋਂ ਦੇ ਗੁਰਦੁਆਰਿਆਂ ਦੀ ਜਿਹੜੀ ਰਿਫੋਰਮ ਮੂਵਮੈਂਟ ਸੀਗੀ, ਉਹਦੇ ਉਹ ਲੀਡਰ ਰਹੇ ਨੇ। ਉਸ ਤਰ੍ਹਾਂ ਹੀ ਸਰਦਾਰ ਬਿਸ਼ਨ ਸਿੰਘ ਸਮੁੰਦਰੀ, ਜਿਨ੍ਹਾਂ ਦੀ ਅੰਮ੍ਰਿਤਸਰ ਦੀ ਐਜੂਕੇਸ਼ਨ, ਖਾਸ ਤੌਰ 'ਤੇ ਬਾਰਡਰ ਏਰੀਆ ਦੀ ਐਜੂਕੇਸ਼ਨ 'ਚ ਬੜਾ ਯੋਗਦਾਨ ਰਿਹਾ ਔਰ ਇੱਥੋਂ ਦੀ ਵੀ, ਇਸ ਇਲਾਕੇ ਦੀ ਵੀ ਉਹਨਾਂ ਦੇ ਦਿਲ 'ਚ ਬੜਾ ਹੀ ਪ੍ਰੇਮ ਸੀਗਾ। ਸੋ ਇਹ ਸਾਰਾ ਅੱਜ ਮੈਨੂੰ ਵੀ ਮੌਕਾ ਮਿਲਿਆ ਆ। ਇਹ ਬੜੀ ਵੱਡੀ ਰਿਸਪੋਂਸੀਬਿਲਿਟੀ ਆ ਮੇਰੇ 'ਤੇ ਕਿ ਇੱਥੋਂ ਦਾ ਵਿਕਾਸ, ਇੱਥੋਂ ਦੀ ਡਿਵੈਲਪਮੈਂਟ ਡਟ ਕੇ ਅਸੀਂ ਕਰਵਾਉਣੀ ਆ।